ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਅੱਜ ਆਪਾਂ ਆਪਣੇ ਦਰਿਆ ਤੋਂ ਪਾਰ ਵਾਲੇ ਫਾਰਮ ਤੇ ਚੱਲੇ ਆਂ। ਤੇ ਸੰਦ ਬੇੜਾ ਸਾਰਾ ਤਿਆਰ ਆ। ਤੇ ਦੋ ਅੱਜ ਘੋੜੇ ਆਪਾਂ ਅਥਰੇ, ਇੱਕ ਅਰਜਨ ਵੈਲੀ ਤੇ ਆਪਣਾ ਜੌਨ ਡੀਅਰ ਟਰੈਕਟਰ, ਦੋਵਾਂ ਪਿੱਛੇ ਤਵੀਆਂ ਜਿਹੜੀਆਂ ਪਾ ਲਈਆਂ ਵਾ। ਤੇ ਹੁਣ ਬੰਦੇ ਆਪਣੇ ਤੇਲ ਤੂਲ ਜਿਹੜਾ ਭਰਨ ਡਏ ਆ। ਤੇ ਫਿਰ ਆਪਾਂ ਅੱਜ ਬੇੜੇ ਤੇ ਟਰੈਕਟਰ ਆਪਣੇ ਪਾਰ ਕਰਾਂਗੇ। ਤੁਹਾਨੂੰ ਸਾਰਾ ਅੱਜ ਵਿਖਾਉਣੇ ਉੱਥੇ ਜਾ ਕੇ ਕਿੱਦਾਂ ਟਰੈਕਟਰ ਜਿਹੜੇ ਪਾਰ ਕਰੀਦੇ ਆ ਦਰਿਆ ਤੋਂ। ਤਵੀਆਂ ਤੁਵੀਆਂ ਪਾ ਲਈਆਂ ਜਵਾਨਾਂ ਨੇ। ਰਾਜੂ ਮੁੜਿਆ ਨਹੀਂ ਟਰੈਕਟਰ ਲੈ ਕੇ?
ਤੈਨੂੰ ਘੱਲਿਆ।
ਇਹ ਤਵੀਆਂ ਲਿਫਟ ਵਾਲੀਆਂ ਤਵੀਆਂ ਵਾ ਜੀ। ਚਿੱਕੜ ਖੋਬੇ 'ਚ ਬਹੁਤ ਕੰਮ ਦਿੰਦੀਆਂ ਸਾਨੂੰ। ਇੱਕ ਤੇ ਹੌਲੀਆਂ ਤੇ ਜੇ ਟਰੈਕਟਰ ਫਸ ਜਾਂਦਾ ਤੇ ਨਿਕਲਣਾ ਸੌਖਾ ਫਿਰ।
ਹੁਣ ਆਹ ਕੈਨ ਲੈਣੀ, 50 ਲੀਟਰ ਦਾ can ਪਿਆ ਆਪਣਾ, ਉਹ ਆਉਣਾ ਹੀ ਆ ਸ਼ਾਮ ਨੂੰ, ਮੈਂ 10 ਵਜੇ ਛੱਡ ਕੇ ਉਹ ਕੈਨ ਲਈ ਹੋਣਾ।
ਉਹ ਤੇਲ ਤੇ ਚਾਚਾ ਇੱਥੋਂ ਮਿੰਟ
ਲਓ ਜੀ, ਹੁਣ ਸਾਹਣ ਤਾਰ ਤੇ ਅੱਜ ਦਰਿਆ ਨੂੰ। ਅੱਜ ਇਹ ਦਰਿਆਓਂ ਪਾਰ ਅਰਜਨ ਵੈਲੀ ਤੇ ਜੌਨ ਡੀਅਰ ਦੋਵੇਂ ਜਾਣਗੇ। ਹੁਣ ਚਾਲੇ ਪਾ ਤੇ ਆਪਾਂ ਦਰਿਆ ਨੂੰ। ਕਰਕੇ ਰੈਡੀ। ਬਾਕੀ ਆਪਾਂ ਤੁਹਾਨੂੰ ਹੁਣ ਮਿਲਦੇ ਆਂ ਦਰਿਆ ਤੇ ਪਹੁੰਚ ਕੇ ਬੇੜੇ 'ਚ। ਲਓ ਜੀ, ਹੁਣ ਪਹੁੰਚ ਗਏ ਆਪਾਂ ਬੇੜੇ ਤੇ। ਤੇ ਹੁਣ ਟਰੈਕਟਰ ਕਰਦੇ ਆਂ ਲੋਡ। ਇੱਕ ਟਰੈਕਟਰ ਪਿੱਛੇ ਆਉਣ ਡਿਆ, ਉਹਨੂੰ ਉਡੀਕਣ ਡਏ ਆਂ। ਵੇਖ ਭਲਾ, ਇੱਧਰ ਸਾਡਾ ਸੁਨੀਲ ਕਰਨ ਲੱਗਾ ਟਰਾਈ। ਲੰਮੇ ਪੈ ਕੇ ਵੇਖ ਉੱਥੇ। ਸੁਨੀਲ ਕਰਨ ਲੱਗਾ ਟਰਾਈ, ਅੱਜ ਕੋਈ ਚੀਜ਼ ਵੇਖਣ ਲੱਗੇ ਆਂ। ਨਹੀਂ, ਲੰਮੇ ਪੈਣਾ, ਲੰਮੇ ਪੈ ਤੇ ਫੇਰ। ਏਦਾਂ ਨਹੀਂ, ਲੰਮੇ ਪੈ ਤੇਰੇ। ਲੰਮਾ ਪੈ, ਏਦਾਂ ਨਹੀਂ।
ਮਿੱਟੀ ਦਾ ਬਹਿ ਬਣ ਚ ਹੌਲੀ ਜੇ।
ਲੰਮਾ ਪੈ ਤੇ ਮਿੱਟੀ ਖਲੋਏ ਨਾ, ਲੰਮਾ ਪੈ ਕੇ ਛਾਲ ਮਾਰ ਵਿੱਚ। ਭਾਰ ਝੱਲ ਲੈਂਦਾ ਓਤਰਾਂ। ਸੁਨੀਲ ਕਹਿੰਦਾ ਤੇ ਲੰਮਾ ਪੈ ਕੇ ਚੈੱਕ ਕਰਨਾ ਅੱਜ ਤੇ ਤਰਦਾ ਕਿ ਨਹੀਂ ਇਹ ਬੰਦਾ ਲੈ ਕੇ। ਸੁਨੀਲ, ਏਦਾਂ ਨਹੀਂ ਹੋਏ, ਲੰਮਾ ਪਿਆ। ਨਹੀਂ, ਭਾਰ ਝੱਲਦਾ। ਮੈਂ ਕਿਹਾ ਬੰਦੇ ਨੂੰ ਭਾਰ ਕਿ ਨਹੀਂ?
ਲੈ ਟਰੈਕਟਰ ਉਹ ਵੀ।
ਉਸ ਤਰ੍ਹਾਂ ਬੰਦਾ ਜਾ ਸਕਦਾ ਇੱਥੇ ਨਹੀਂ।
ਬਣਦੀ ਗੱਲ। ਉੱਥੇ ਉਹਨੂੰ ਫੜਨਾ ਇੱਕ ਹੱਥ ਨਾਲ, ਇੱਕ ਬਾਂਹ ਨਾਲ ਫੜ ਉਹਨੂੰ। ਚੱਲ ਹੁਣ ਤਰ।
ਜਾ ਸਕਦਾ ਯਾਰ।
ਹਨਾ? ਪਾਣੀ ਕਿੰਨਾ ਤਾਰੂ ਇੱਥੇ?
ਪਾਣੀ ਇੱਥੇ ਤਾਰੂ ਆ।
ਹਾਂ, ਲਾ ਪੈਰ ਭਲਾ।
ਨਹੀਂ ਲੱਗਦਾ, ਪੈਰ ਲਾਇਆ ਤੇ ਇਹਨੇ ਨਿਕਲ ਜਾਣਾ ਏ। ਜਾ ਸਕਦਾ ਬੰਦਾ।
ਜਾ ਸਕਦਾ ਨਾ ਬੰਦਾ ਇੱਥੇ ਆਰਾਮ ਨਾਲ। ਇਹ ਜੁਗਾੜ ਵਧੀਆ। ਅੱਜ ਨਵੀਂ ਤਕਨੀਕ ਇੱਕ ਹੋਰ ਤੋਰ ਤੀ ਅੱਜ ਅਸੀਂ। ਅਸੀਂ ਬੇੜੇ ਤਾਰਦੇ ਨਾਲ ਆਹ ਵੀ ਤਾਰਤਾ ਅੱਜ, ਗੱਤਾ ਵੀ ਅੱਜ। ਗੱਤੇ ਤੇ ਬੰਦਾ ਤੈਰਨ ਡਿਆ ਅੱਜ। ਥੱਲੇ ਪੈਰ ਲਾ, ਪੈਰ ਲਾ, ਪੈਰ ਲਾ। ਫੜ ਲਾ। ਪੈਰ ਲਾ ਸੁਨੀਲ ਓਏ। ਪੈਰ ਲੱਗਦੇ? ਇੰਨਾ ਡੂੰਘਾ ਪਾਣੀ ਸੀ।
ਨਹੀਂ ਲੱਗਦਾ।
ਚਲੋ ਜਵਾਨੋ। ਰਾਜੂ, ਪਾ ਰੱਸਾ ਓਏ। ਰਾਜੂ, ਰੱਸਾ ਅੱਗੇ ਬਣਿਆ ਸਾਡਾ।
ਚਲੋ ਨਾਲ ਖਿੱਚੋ ਰੱਸਾ ਰਾਜੂ, ਰੱਸਾ ਟਾਈਟ ਕਰ ਲਾ ਤੂੰ, ਛੱਡਤਾ ਹੀ ਤੇਰਾ।
ਖੋਲ੍ਹ ਲਾ, ਖੋਲ੍ਹ ਲਾ। ਖਿੱਚੀ ਵਾ ਛੇਤੀ। ਇੱਥੇ ਪਾ, ਇੱਥੇ। ਇੱਥੇ ਪਾ। ਇੱਥੇ ਲਿਆ। ਇਹ ਸਾਡਾ ਰਾਜਵੀਰ ਫੋਰਮੈਨ। ਰਾਜੂ, ਖਿੱਚਣ ਦੀ ਲੋੜ ਨਹੀਂ, ਆਪੇ ਤੁਰਨਾ, ਆਪੇ ਤੁਰਨਾ ਏ। ਭੱਜ ਜਾਣਾ ਆਪੇ, ਤੈਨੂੰ ਲੋੜ ਨਹੀਂ ਵੇਖੀ ਨੂੰ।
ਵੱਡੀ ਮਸ਼ੀਨ ਲਿਆਂਦੀ ਉਹਨਾਂ। ਤੈਨੂੰ ਹੁਣ ਸਕੀਮ ਦੱਸਾਂ ਰਾਜੂ, ਉਹਨੂੰ ਬੇਲ ਫੜਾ। ਇਧਰੋਂ ਘੁਮਾ ਕੇ, ਮੈਂ ਇਧਰੋਂ ਫੜਿਆ। ਉਹਨੂੰ ਭਰਨੀ ਉਹ ਟਾਕੀ ਨੂੰ, ਮੁੜ ਕੇ ਖਿੱਚ ਕੇ ਮੂੰਹ ਮਾਰ ਮੋੜ ਦਾਂਗੇ।
ਹਾਂ, ਤੇ ਮਾਰ ਵਾਂਝ ਸੁਨੀਲ ਭਰ ਕੇ ਜ਼ੋਰ ਨਾਲ। ਬਸ ਮਾਰ ਦੇ। ਆ ਫੜ ਰਾਜੂ। ਡੱਕੋ ਬੇੜਾ ਕੀ ਡੱਕੋ।
ਲਓ ਜੀ, ਪਹੁੰਚ ਗਏ ਆਪਣੇ ਫਾਰਮ ਤੇ ਹੁਣ। ਹੁਣ ਗੱਫਾ ਪਾਣੀ ਛਕਦੇ ਆਂ। ਟਾਈਮ ਕਾਫੀ ਹੋ ਗਿਆ ਅੱਜ। ਤੇ ਹੁਣ ਰੋਟੀ ਪਾਣੀ ਖਾਈਏ ਤੇ ਸਾਫ਼ ਸਫਾਈ ਕਰਾਉਣੇ ਬੈਕ ਤੇ ਅੱਜ। ਰੋਟੀ ਪਾਣੀ ਖਾ ਕੇ ਤੇ ਫਿਰ ਲੱਗਦੇ ਆਂ ਪੈਲੀ ਵਾਹਣ। ਆਓ, ਇਹ ਤਿੰਨ ਜਣੇ ਸਫਾਈ ਸਫੂਈ ਕਰ ਦੋ ਬਸ ਸਾਰੀ ਬੈਕ ਦੀ ਕਰੀਆਂ ਵਧੀਆ।
ਦੇਖੋ ਕੋਈ ਆ ਗੰਦ ਤੇ ਸਾਰਾ।
ਇਹਨੂੰ ਕਹਿੰਦੇ ਰਾਜੂ ਨੂੰ ਲਾਉਣੇ ਨਾਲ। ਹੁਣ ਕੰਮ ਕਰਤਾ ਸ਼ੁਰੂ ਪੈਲੀ ਵਾਹਣ ਦਾ। ਗੱਫਾ ਪਾਣੀ ਲਿਆ ਛਕ, ਐ ਲੜ ਕੇ ਗੱਫੇ ਪਾਣੀ ਨਾਲ ਹੁਣ ਬਹਿ ਗਏ ਟਰੈਕਟਰਾਂ ਤੇ। ਤੇ ਹੁਣ ਸ਼ਾਮਾਂ ਤੱਕ ਧੂਹ ਪਾ ਦੇਣੀ ਆਪਾਂ। ਇਹ ਸਾਰਾ ਝੋਨਾ ਜਿਹੜਾ ਵਾਹੁਣਾ ਪੈਣਾ ਵਿੱਚ ਹੀ, ਕਿਉਂਕਿ ਇਹਨੂੰ ਮੁੰਜਰ ਨਹੀਂ ਪਈ ਇਹਨੂੰ।
ਜਿਹੜੇ ਖੇਤ ਜਾਓ ਉੱਥੇ ਹੀ ਚਿੱਕੜ ਆ, ਜਿਹੜੇ ਮੋਟਰ ਤੇ ਜਾਓ ਉੱਥੇ ਹੀ ਚਿੱਕੜ ਆ। ਤੇ ਸਾਡੀ ਕਿਸਮਤ 'ਚ ਚਿੱਕੜ ਖੋਬਾ ਹੀ ਰੱਬ ਨੇ ਲਿਖਿਆ ਲੱਗਦਾ। ਇਹ ਤਵੀਆਂ ਇਸੇ ਕੰਮ ਵਾਸਤੇ ਬਣਾਈਆਂ ਆਪਾਂ। ਆਹ ਜਿਹੜੀਆਂ ਤਵੀਆਂ ਵਾ, ਤਾਂ ਹੀ ਬਣਾਈਆਂ ਵਾ ਲਿਫਟ ਵਾਲੀਆਂ, ਚਿੱਕੜ ਖੋਬੇ ਚੁੱਕ ਕੇ ਟਰੈਕਟਰ ਤੇ ਟੱਪਾ ਭੱਜਣ ਦਾ ਵਾ। ਇਹ ਝੋਨਾ ਜਿਹੜਾ ਦੁਬਾਰਾ ਫੁੱਟ ਕੇ ਹੋਇਆ ਸੀ ਤੇ ਜਿਹੜੀ ਇਹਦੀ ਮਤਲਬ ਦਾਣਾ ਨਹੀਂ ਬਣਿਆ ਪੂਰਾ ਇਹਨੂੰ। ਹੁਣ ਇਹਨੂੰ ਆਪਾਂ ਸਾਰੇ ਝੋਨੇ ਨੂੰ ਵਾਹ ਦੇਣਾ ਵਾ। ਸਾਰਾ ਝੋਨਾ ਵਾਹ ਕੇ ਵਿੱਚ ਬੀਜਾਂਗੇ ਹੁਣ ਕਣਕ। ਟਰੈਕਟਰ ਲਾ ਤੇ ਹੁਣ ਸ਼ੈੱਡ 'ਚ ਤੇ ਹੁਣ ਪਿੰਡ ਨੂੰ ਪਾਉਣੇ ਚਾਲੇ।
ਠੀਕ ਆ। ਨਹੀਂ, ਵੱਜ ਜਾਣੇ ਆ 10 ਕੁ ਵੱਜ।
ਸਵੇਰੇ ਮਿਲਾਂਗੇ ਤੈਨੂੰ ਹੁਣ। ਲਓ ਜੀ, ਪਹੁੰਚ ਗਏ ਆਪਾਂ ਹੁਣ ਘਰੇ ਆਪਣੇ। ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਸਵੇਰੇ ਦੁਬਾਰਾ। ਅੱਜ ਦਾ ਵਲੌਗ ਆਪਣਾ ਇੱਥੇ ਹੀ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।